ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਜਿਵੇਂ ਭੈਣਾਂ ਸੂਟ ਸਿਲਾਈ ਕਰਦੀਆਂ ਨੇ ਹਨਾ, ਕਈ ਸੂਟਾਂ ਦੇ ਵਿੱਚ ਕਾਨ ਹੁੰਦਾ ਤੇ ਕਈ ਵਾਰ ਭੈਣਾਂ ਨੂੰ ਪਤਾ ਵੀ ਨਹੀਂ ਲੱਗਦਾ ਨਾ, ਕਈ ਜੋ ਸਿਲਾਈ ਕਰਨ ਕਰਨ ਹਜੇ ਮਤਲਬ ਸਟਾਰਟਿੰਗ ਹੀ ਕੀਤਾ ਹੁੰਦਾ ਉਹਨਾਂ ਨੇ ਕੰਮ ਸਿਲਾਈ ਦਾ ਵੀ ਸਿੱਖ ਕੇ, ਤੇ ਕਾਨ ਦਾ ਪਤਾ ਨਹੀਂ ਲੱਗਦਾ ਵੀ ਸੂਟ ਵਿੱਚ ਕਾਨ ਕਿਵੇਂ ਪਤਾ ਕਰੀਏ ਆਪਾਂ ਵੀ ਹੈਗਾ ਜਾਂ ਨਹੀਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਦਿਖਾਵਾਂਗੇ ਵੀ ਆਪਾਂ ਸੂਟ ਦੇ ਵਿੱਚ ਕਾਨ ਨੂੰ ਕਿਵੇਂ ਚੈੱਕ ਕਰ ਸਕਦੇ ਹਾਂ ਵੀ ਇਹ ਸੂਟ ਵਿੱਚ ਕਾਨ ਹੈਗਾ ਜਾਂ ਨਹੀਂ। ਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ ਤੇ ਸਾਰੀ ਵੀਡੀਓ ਦੇਖਿਓ ਤੇ ਸਕਿਪ ਨਾ ਕਰਿਓ। ਤੇ ਚਲੋ ਜੀ ਆਪਾਂ ਦੇਖਦੇ ਹਾਂ ਸੂਟ ਦੇ ਵਿੱਚ ਆਪਾਂ ਕਾਨ ਨੂੰ ਕਿਸ ਤਰੀਕੇ ਨਾਲ ਚੈੱਕ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਆਪਾਂ ਕਾਣ ਕਿਵੇਂ ਚੈੱਕ ਕਰ ਸਕਦੇ ਹਾਂ ਸੂਟਾਂ ਦੇ ਵਿੱਚ, ਤੇ ਉਹਦੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਜਿਵੇਂ ਮੇਰੇ ਇਹ ਵਾਲੇ ਸੂਟ ਨੇ ਹਨਾ, ਕਈ ਵਾਰ ਜਦੋਂ ਆਪਾਂ ਕਟਿੰਗ ਕਰਦੇ ਹਾਂ ਕੱਪੜਾ, ਜਿਵੇਂ ਇਹ ਪ੍ਰਿੰਟਡ ਕੱਪੜਾ ਹਨਾ, ਇਹਦੇ 'ਚ ਪਤਾ ਨਹੀਂ ਲੱਗਦਾ ਹੈਗਾ ਵੀ ਕਾਣ ਹੈਗਾ ਜਾਂ ਨਹੀਂ ਹੈਗਾ। ਬੁਣਤੀ ਕਈ ਵਾਰ ਐਵੇਂ ਕੀਤੀ ਹੋਈ ਹੁੰਦੀ ਹੈ ਸੂਟਾਂ ਦੀ ਵੀ ਉਹਨਾਂ ਦੇ ਵਿੱਚ ਕਾਣ ਬਹੁਤ ਜ਼ਿਆਦਾ ਪਿਆ ਹੋਇਆ ਹੁੰਦਾ। ਤੇ ਚਲੋ ਆਪਾਂ ਚੈੱਕ ਕਰਦੇ ਹਾਂ ਹਨਾ ਵੀ ਇਹ ਮੇਰੇ ਸੂਟਾਂ ਦੇ ਵਿੱਚ ਕਾਣ ਹੈਗਾ ਜਾਂ ਨਹੀਂ ਹੈਗਾ। ਕਿਉਂਕਿ ਜਦੋਂ ਆਪਾਂ ਕਟਿੰਗ ਕਰਾ ਕੇ ਲੈ ਆਉਣੇ ਆ ਸੂਟ, ਕਈ ਵਾਰ ਤਾਂ ਭਰਾ ਜਿਹੜੇ ਸੂਟ ਕਟਿੰਗ ਕਰਦੇ ਨੇ ਉਹ ਸਿੱਧਾ ਕੱਟ ਦਿੰਦੇ ਨੇ, ਕਈ ਵਾਰ ਨਾ ਉਹ ਕੱਟਣ 'ਚ ਵੀ ਕਾਣ ਪਾ ਦਿੰਦੇ ਨੇ, ਕਈ ਵਾਰ ਕੱਪੜੇ ਦੇ ਵਿੱਚ ਖੁਦ 'ਚ ਵੀ ਕਾਣ ਹੁੰਦਾ ਗਾ। ਜਿਹੜਾ ਕੱਟਣ ਵਾਲਾ ਕਾਣ ਪਾਇਆ ਹੋਇਆ ਹੁੰਦਾ ਉਹ ਕਾਣ ਤਾਂ ਨਿਕਲ ਜਾਂਦਾ, ਵੀ ਜਿਹੜਾ ਸੂਟ ਦੇ ਵਿੱਚ ਕਾਣ ਹੁੰਦਾ ਕੱਪੜੇ ਦੇ ਵਿੱਚ ਹਨਾ, ਉਹ ਕੱਢਣਾ ਔਖਾ ਹੋ ਜਾਂਦਾ। ਕਈ ਵਾਰ ਸੂਟ ਸੈੱਟ ਨਹੀਂ ਆਉਂਦਾ ਹੈਗਾ, ਤੇ ਫਿਰ ਉਹ ਸੂਟ ਆ ਜਿਹੜਾ ਕਈ ਵਾਰ ਟੇਢਾ ਵੀ ਹੋ ਜਾਂਦਾ ਹੈ ਜਦੋਂ ਆਪਾਂ ਪਾਉਂਦੇ ਆ ਹਨਾ, ਟੇਢਾ ਵਿੰਗਾ ਜਿਹਾ ਹੋਈ ਜਾਂਦਾ। ਇੱਕ ਇੱਕ ਕਈ ਵਾਰ ਇੱਕ ਸਾਈਡ ਨੂੰ ਜਾਣ ਲੱਗ ਜਾਂਦਾ, ਕਈ ਵਾਰ ਅਗਲਾ ਪੱਲਾ ਇੱਕ ਸਾਈਡ ਨੂੰ ਹੁੰਦਾ, ਦੂਸਰਾ ਦੂਸਰੀ ਸਾਈਡ ਨੂੰ ਜਾਂਦਾ ਹੁੰਦਾ, ਟੇਢਾ ਵਿੰਗਾ ਜਿਹਾ ਸੂਟ ਬਣ ਜਾਂਦਾ। ਜਿਵੇਂ ਹੁਣ ਇਹ ਵਾਲਾ ਸੂਟ ਆ ਮੇਰਾ, ਇਹ ਤਾਂ ਖੈਰ ਕਾਟਨ ਦਾ ਸੂਟ ਹੈ, ਇਹਦੇ 'ਚ ਤਾਂ ਕਾਣ ਮੈਨੂੰ ਲੱਗਦਾ ਵੀ ਹੈ ਨਹੀਂ ਗਾ ਇਹਦੇ 'ਚ ਤਾਂ। ਬਾਕੀ ਜੇ ਕਈ ਵਾਰ ਹਨਾ ਕਾਣ ਹੋਵੇ ਵੀ ਤਾਂ ਆਪਾਂ ਜਿਹੜਾ ਸੂਟ ਆਹ ਹੁੰਦਾ, ਮਤਲਬ ਆਪਾਂ ਨੇ ਘੇਰਾ ਮੋੜਨਾ ਹੁੰਦਾ ਹਨਾ, ਉੱਥੋਂ ਉਹਨੂੰ ਐਵੇਂ ਫੋਲਡ ਕਰਕੇ ਇਸ ਤਰ੍ਹਾਂ, ਜਿੰਨਾ ਆਪਾਂ ਨੇ ਘੇਰਾ ਵੀ ਆਪਾਂ ਫੋਲਡ ਕਰਨਾ, ਇਸ ਤਰ੍ਹਾਂ ਉਹਨੂੰ ਖਿੱਚ ਕੇ ਦੇਖ ਲਏ ਤੇ ਉਹ ਤੋਂ ਵੀ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਕਾਣ ਹੈਗਾ ਜਾਂ ਨਹੀਂ ਹੈਗਾ। ਇਹ ਵਾਲੇ
ਇਹ ਖਿੱਚੇ ਤੋਂ ਕਿਵੇਂ ਪਤਾ ਲੱਗਦਾ?
ਜੇ ਕਾਣ ਹੋਵੇ ਨਾ, ਜਿਵੇਂ ਆਪਣੀ ਰੇਵ ਲੀਰ ਹੁੰਦੀ ਆ, ਮਤਲਬ ਜਿਵੇਂ ਹੁਣ ਮੰਨ ਲਓ ਵੀ ਇਹਦੇ 'ਚ ਕਾਣ ਆ, ਤਾਂ ਇਹਨੇ ਜਦੋਂ ਆਪਾਂ ਉਹਨੂੰ ਖਿੱਚ ਕੇ ਦੇਖਾਂਗੇ ਉਹ ਐਵੇਂ ਜਿਹੀ ਹੋਈ ਜਾਊਗਾ ਇਕੱਠਾ, ਐਵੇਂ ਜੀ ਟੇਢਾ ਜਿਹਾ ਹੋਈ ਜਾਊਗਾ ਐਵੇਂ।
ਹੂੰ ਹੂੰ ਹੂੰ
ਇਸ ਤਰ੍ਹਾਂ।
ਠੀਕ ਆ।
ਜੇ ਕੱਪੜੇ ਦੇ ਵਿੱਚ ਕਾਣ ਹੋਵੇ ਤਾਂ ਉਹ ਇਸ ਤਰ੍ਹਾਂ ਹੋਊਗਾ, ਜੇ ਕੱਪੜੇ ਦੇ ਵਿੱਚ ਕਾਣ ਨਾ ਹੋਵੇ ਫੇਰ ਤਾਂ ਆਪਾਂ ਜਿਵੇਂ ਇਹਨੂੰ ਖਿੱਚਾਂਗੇ ਤਾਂ ਇਹ ਇਸ ਤਰ੍ਹਾਂ ਹੀ ਰਹੂਗਾ। ਦੇਖੋ, ਇਹਦੇ ਵਿੱਚ ਹੁਣ ਕਾਣ ਹੈ ਨਹੀਂਗਾ ਤੇ ਇਸ ਤਰ੍ਹਾਂ ਹੀ ਰਹੂਗਾ ਉਹ।
ਹੂੰ।
ਜੇ ਕਈ ਵਾਰ ਕਾਣ ਹੁੰਦਾ ਤਾਂ ਉਹਨੇ ਐਵੇਂ ਜਿਵੇਂ ਆਪਾਂ ਟੇਢੇ ਸੂਟ ਨੂੰ ਹਨਾ ਇਸ ਤਰ੍ਹਾਂ ਖਿੱਚਦੇ ਆ, ਇਸ ਤਰ੍ਹਾਂ ਹੋਈ ਜਾਊਗਾ, ਇਕੱਠਾ ਹੋਈ ਜਾਊਗਾ ਉਹ ਤੇ ਬਾਕੀ ਲਫੂਗਾ ਵੀ ਉਹ।
ਇਹ ਤੋਂ ਇਲਾਵਾ ਕੋਈ ਹੋ- ਹੋਰ ਕਿਵੇਂ ਉਹ ਕਰ ਸਕਦੇ ਆ?
ਤੇ ਬਾਕੀ ਜਿਵੇਂ ਹੁਣ ਇਹ ਵਾਲਾ ਜ਼ਿਆਦਾ ਕਾਟਨ ਚ ਆ ਗਿਆ ਹਨਾ, ਵੀ ਇਹ ਵਾਲਾ ਥੋੜਾ ਜਿਹਾ ਘੱਟ ਹੈ ਕਾਟਨ ਚ।
ਹੂੰ
ਤੇ ਇਸ ਤਰ੍ਹਾਂ ਜਿਵੇਂ ਹੁਣ ਜਿਹੜੇ ਸੂਟਾਂ ਦੇ ਧਾਗੇ ਨਿਕਲੇ ਹੋਏ ਹੁੰਦੇ ਨੇ, ਆ ਦੇਖੋ, ਇਹ ਕੱਟਣ ਦੇ ਵਿੱਚ ਕਾਣ ਪਿਆ ਹੋਇਆ।
ਹੂੰ ਹੂੰ।
ਇਹ ਸੂਟ ਦੇ ਵਿੱਚ ਵੈਸੇ ਕਾਣ ਚੈੱਕ ਕਰ ਲੈਂਦੇ ਆਪਾਂ। ਆ ਦੇਖੋ, ਇਹ ਇਸ ਤਰ੍ਹਾਂ ਪਤਾ ਲੱਗਦਾ ਵੀਡੀਓ ਦੇ ਵਿੱਚ।
ਹੂੰ।
ਆ ਦੇਖੋ ਕਿਵੇਂ ਹੈ ਨਾ।
ਆ ਉੱਚਾ ਉੱਚਾ ਨਹੀਂ ਮਜ਼ਾ।
ਹਾਂ, ਇਹ ਇਹ ਦੇਖੋ, ਇਹਦੇ 'ਚ ਇੰਨਾ ਕਾਣ।
ਇੰਨਾ ਵੱਧ ਮਾਨਾ ਇੱਧਰ।
ਹਾਂ, ਤੇ ਇਹਨੂੰ ਆਪਾਂ ਨੇ ਜਿਵੇਂ ਹੁਣ ਕਾਣ ਨੂੰ ਕੱਢਣਾਗਾ, ਇੱਕ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਵਿਛਾ ਲਾਂਗੇ, ਕਿਉਂਕਿ ਕਈ ਵਾਰ ਜਿਵੇਂ ਹੁਣ ਇਹ ਲਾ ਲਓ ਪ੍ਰਿੰਟ ਹੈ ਹਨਾ, ਇਹ 'ਚ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਕਾਣ ਹੈਗਾ ਜਾਂ ਨਹੀਂ ਹੈਗਾ। ਇੱਧਰ ਜਿਹੜੇ ਇਹਦੇ ਆ ਰੇਸ਼ੇ ਨੇ ਹਨਾ, ਉਹ ਸਾਰੇ ਇਸ ਤਰ੍ਹਾਂ ਹੀ ਸਿੱਧੇ ਜਾਂਦੇ ਹੋਣਗੇ ਜੇ ਤਾਂ ਕਾਣ ਨਹੀਂ ਹੋਊਗਾ। ਜੇ ਇਹਦੇ 'ਚ ਕਾਣ ਹੋਊਗਾ ਤਾਂ ਇਹ ਰੇਸ਼ੇ ਨੇ ਜਿਹੜੇ ਐਵੇਂ ਟੇਢੇ ਵਿੰਗੇ ਇਸ ਤਰ੍ਹਾਂ ਟੇਢੇ ਹੁੰਦੇ ਨੇ ਇਸ ਤਰ੍ਹਾਂ, ਜੇ ਕੱਪੜੇ ਦੇ ਵਿੱਚ ਕਾਣ ਹੋਵੇ। ਇਹਦੇ ਇਹਦੇ ਵੀ ਕੱਪੜੇ ਦੇ ਵਿੱਚ ਕਾਣ ਨਹੀਂ ਹੈਗਾ, ਇਹ ਕੱਟਣ ਦੇ ਵਿੱਚ ਦੇਖੋ ਭਾਈਆਂ ਨੇ ਕਾਣ ਪਾਇਆ ਹੋਇਆ।
ਵੀ ਜਿਹੜੇ ਸੂਟ ਥਾਨ ਚੋਂ ਕੱਟ ਕੇ ਦਿੰਦੇ ਨੇ।
ਹਾਂ, ਕਿ ਕਈ ਵਾਰ ਜਦੋਂ ਹੁਣ ਉਹ ਕੈਂਚੀਆਂ ਮਾਰਦੇ ਨੇ, ਸਿੱਧੀ ਕੈਂਚੀ ਐਵੇਂ ਫੜ ਕੇ ਮਾਰ ਦਿੰਦੇ ਨੇ ਉਹ, ਉਹਦੇ ਨਾਲ ਕਾਣ ਪੈ ਜਾਂਦਾ ਹੈਗਾ। ਤਾਂ ਇਹਨੂੰ ਆਪਾਂ ਇੱਕ ਤਾਂ ਕਾਣ ਨੂੰ ਇਸ ਤਰ੍ਹਾਂ ਵੀ ਕੱਟ ਸਕਦੇ ਹਾਂ, ਜਿਵੇਂ ਹੁਣ ਆਪਾਂ ਨੇ ਇੱਧਰ ਤੱਕ ਐਵੇਂ ਨਿਸ਼ਾਨੀ ਲਾ ਕੇ, ਇਹ ਇੰਨਾ ਕਾਣ ਸੀ ਇਹਦੇ 'ਚ, ਤੇ ਇਸ ਤਰ੍ਹਾਂ ਆਪਾਂ ਇਹਨੂੰ ਨਿਸ਼ਾਨੀ ਲਾ ਕੇ ਵੀ ਕੱਢ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਜਿਵੇਂ ਹੁਣ ਇਹ ਨਿਸ਼ਾਨੀ ਲਾ ਲਈਏ, ਇਹਨੂੰ ਕਟਿੰਗ ਕਰ ਦਈਏ
ਹੂੰ ਹੂੰ।
ਤੇ ਐਵੇਂ ਵੀ ਨਿਕਲ ਜੂਗਾ। ਤੇ ਇੱਕ ਤਰੀਕਾ ਇਹਦਾ ਹੈਗਾ ਵੀ ਜਿਵੇਂ ਹੁਣ ਇਧਰੋਂ ਆਹ ਧਾਗੇ ਨਿਕਲੇ ਹੋਏ ਨੇ ਹਨਾ, ਆਹ ਵਾਲੇ ਧਾਗੇ ਇਸ ਤਰ੍ਹਾਂ ਨਿਕਲੇ ਹੋਏ ਨੇ, ਕਿਉਂਕਿ ਇਹਦੇ ਵਿੱਚ ਕਾਣ ਧਾਗਿਆਂ ਵਾਲਾ ਕਾਣ ਨਹੀਂ ਨਾ ਹੈਗਾ, ਕੱਟਣ ਵਾਲਾ ਕਾਣ ਪਿਆ ਹੋਇਆ।
ਹੂੰ ਹੂੰ।
ਤਾਂ ਇਧਰੋਂ ਆਪਾਂ ਐਵੇਂ ਧਾਗਾ ਫੜ ਕੇ ਖਿੱਚ ਲਾਂਗੇ, ਜਿੱਧਰ ਜਿੱਧਰ ਨੂੰ ਇਹ ਧਾਗਾ ਜਾਊਗਾ ਆਪਾਂ ਉਧਰ ਉਧਰ ਨੂੰ ਇਹਨੂੰ ਕਟਿੰਗ ਕਰ ਦਾਂਗੇ, ਤਾਂ ਕਾਣ ਸਾਰਾ ਨਿਕਲ ਜੂਗਾ ਇਹਦੇ ਵਿੱਚੋਂ।
ਕਿਵੇਂ?
ਜਿਵੇਂ ਆਹ ਦੇਖੋ ਧਾਗਾ ਆਪਾਂ ਨੇ ਖਿੱਚ ਲਿਆ ਹਨਾ,
ਹੂੰ।
ਤੇ ਜਿਹੜੇ ਜਦੋਂ ਹੁਣ ਭੈਣਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਧਾਗਾ ਖਿੱਚ ਕੇ ਕਾਣ ਕਿਵੇਂ ਨਿਕਲੂਗਾ। ਇਹ ਧਾਗਾ ਖਿੱਚੇ ਤੋਂ ਇਹਦੇ 'ਚ ਨਿਸ਼ਾਨੀ ਜੀ ਬਣ ਜੂਗੀ ਇੱਕ ਇਸ ਤਰ੍ਹਾਂ।
ਆਹ ਦੇਖੋ, ਇਹ ਇਸ ਤਰ੍ਹਾਂ ਲਾਈਨ ਬਣ ਜੂਗੀ।
ਹੂੰ
ਬਣ ਗਈ ਨਾ? ਆਹ ਦੇਖੋ, ਸਿੱਧ ਜੀ ਪੈ ਗਈ ਇੱਥੇ ਆਹ ਚੀਜ਼ ਤੇ।
ਹੂੰ ਮਤਲਬ ਉੱਥੋਂ ਕਟਿੰਗ ਕਰਦੇ ਹੈ।
ਹਾਂ, ਫਿਰ ਉਹ ਉੱਥੋਂ
ਇਹ ਫਿਰ ਉਧਰੋਂ ਜਿਹੜਾ ਧਾਗਾ ਖਿੱਚਿਆ ਉਹ ਕਿੱਥੋਂ ਫੜ ਕੇ ਖਿੱਚਣਾ?
ਉਹ ਜਿੱਥੋਂ ਹੁਣ ਧਾਗਾ ਵਾਧੂ ਨਿਕਲੇ ਹੋਏ ਨੇ, ਆਹ ਜਿਵੇਂ
ਅੱਛਾ।
ਇਸ ਤਰ੍ਹਾਂ ਆਹ ਨਹੀਂ ਨਿਕਲੇ ਹੋਏ, ਇਹ ਆਪਾਂ ਨੇ ਇਧਰੋਂ ਆਹ ਸਿਰੇ ਤੋਂ ਹੀ ਕਾਣ ਪਿਆ ਹੈ।
ਹੂੰ ਹੂੰ
ਕਈ ਵਾਰ ਆਹ ਸਿਰੇ ਤੋਂ ਨਹੀਂ ਵੀ ਹੁੰਦਾ, ਕਈ ਵਾਰ ਇੱਥੋਂ ਵਿਚਾਲੋਂ ਵੀ ਪਿਆ ਹੋਇਆ ਹੁੰਦਾ।
ਹੂੰ ਹੂੰ ਉੱਥੋਂ ਧਾਗਾ ਖਿੱਚ ਸਕਦੇ ਆ।
ਹਾਂ, ਉੱਥੋਂ ਧਾਗਾ ਖਿੱਚ ਸਕਦੇ ਆ। ਆਹ ਦੇਖੋ, ਇਹਦੇ 'ਚ ਇਹ ਇੰਨਾ ਕਾਣ ਹੈਗਾ ਹੈਗਾ ਇੰਨਾ ਜ਼ਿਆਦਾ ਹੈ। ਜਦੋਂ ਇਹਨੂੰ ਆਪਾਂ ਕੱਟ ਕਟਿੰਗ ਕਰਕੇ ਉਹ ਕਰ ਦਾਂਗੇ, ਕੱਢ ਦਾਂਗੇ, ਫਿਰ ਇਹ ਸਿੱਧਾ ਰਹਿ ਜਾਊਗਾ। ਇਸ ਤਰ੍ਹਾਂ ਦੇਖੋ, ਇਹ ਸਿੱਧਾ ਬਣ ਜਾਊਗਾ ਇਸ ਤਰ੍ਹਾਂ। ਇਹਦੇ 'ਚ ਕੋਈ ਉਹ ਨਹੀਂ ਪੈਂਦਾ ਹੈਗਾ ਵਲ। ਤੇ ਜੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਦੇਖੀਏ, ਜਿਵੇਂ ਮੈਂ ਬਸ ਤੁਹਾਨੂੰ ਪਹਿਲਾਂ ਦੱਸਿਆ ਸੀ ਹੈ ਨਾ, ਤਾਂ ਇਹਦੇ 'ਚ ਵਲ ਪੈਂਦੇ ਸੀ। ਦੇਖੋ, ਐਵੇਂ ਖਿੱਚ ਪੈਂਦੀ ਆ। ਜਿਹਨੂੰ ਆਪਾਂ ਬਰਾਬਰ ਮੋੜੀਏ, ਜਿੰਨਾ ਆਪਾਂ ਨੇ ਘੇਰਾ ਮੋੜਨਾ, ਫਿਰ ਇਹਦੇ 'ਚ ਐਵੇਂ ਵਲ ਪੈਣਗੇ।
ਹੂੰ
ਲਫਦਾ ਜਿਹਾ ਹੁੰਦਾ ਜਿਹਦੇ 'ਚ ਕਾਣ ਹੁੰਦਾ। ਤੇ ਇਹ ਤਰੀਕਾ ਗਾ ਚੈੱਕ ਕਰਨ ਦਾ। ਤੇ ਇਹਦੇ ਵਿੱਚ ਹੁਣ ਲਾ ਲਓ ਵੀ ਇਹਦੇ 'ਚ ਕੱਟਣ ਵਾਲਾ ਕਾਣ ਪਿਆ ਹੈ, ਤੇ ਇਹਨੂੰ ਆਪਾਂ ਵੀ ਇਸ ਤਰੀਕੇ ਨਾਲ ਕੱਢ ਸਕਦੇ ਹਾਂ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਆਹ ਵਾਲਾ ਸੂਟ। ਮੈਨੂੰ ਲੱਗਦਾ ਇਹ ਤਾਂ ਮਹਿੰਗਾ ਸੂਟ ਹੈ, ਇਹ 'ਚ ਤਾਂ ਕਿਹੜਾ ਕਾਣ ਹੋਊਗਾ। ਇੱਕ ਵਾਰ ਚੈੱਕ ਕਰ ਲੈਂਦੇ ਵੀਡੀਓ ਦੇ ਵਿੱਚ।
ਬਾਕੀ ਜਿਹੜਾ ਸੂਟ ਦੇ ਵਿੱਚ ਕਾਣ ਹੁੰਦਾ ਉਹ ਆਪਾਂ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂ ਸੂਟ ਦੇ ਵਿੱਚ ਜਦੋਂ ਕਾਣ ਆਊਗਾ ਤਾਂ ਹੀ ਆਪਾਂ ਉਹ ਤੁਹਾਨੂੰ ਕੱਢ ਕੇ ਦੱਸਾਂਗੇ ਨਾ।
ਇੱਕ ਤਾਂ ਮੈਂ ਜਿਹੜਾ ਕੋਈ ਸੂਟ ਕਾਣ ਵਾਲਾ ਆ ਜਾਂਦਾ ਮੇਰੇ ਕੋਲ, ਮੈਂ ਉਹ ਵਾਪਸ ਕਰ ਦਿੰਦੀ ਹਾਂ, ਮੈਂ ਬਣਾਉਂਦੀ ਨਹੀਂ ਹੈਗੀ। ਤਾਂ ਕਰਕੇ ਵੀ ਸੂਟ ਕਾਣ ਵਾਲਾ ਮੇਰੇ ਕੋਲ ਕੋਈ ਖੜਦਾ ਨਹੀਂ, ਕਿਉਂ ਫਿਰ ਜਦੋਂ ਹੁਣ ਭੈਣਾਂ ਦਾ ਸੂਟ,
ਲੱਗਦਾ ਵੀਡੀਓ ਵਾਸਤੇ ਦੁਕਾਨ ਵਾਲੇ ਤੋਂ ਆਪਾਂ ਨੂੰ ਲਿਆਉਣਾ ਪਊਗਾ ਵੀ ਸਾਨੂੰ ਕਾਣ ਵਾਲਾ ਸੂਟ ਦਿਓ ਬਾਈ।
ਕਿਉਂ ਕਈ ਵਾਰ ਮੈਂ ਹੁਣ ਜਿਵੇਂ ਸੂਟ ਬਣਾਉਣੀ ਆ ਹਨਾ, ਭੈਣਾਂ ਦੇ ਸਟਿਚਿੰਗ ਕਰਦੀ ਆ, ਉਹ ਜਦੋਂ ਕਾਣ ਵਾਲਾ ਸੂਟ ਮੇਰੇ ਕੋਲ ਲੈ ਕੇ ਆ ਜਾਂਦੀਆਂ ਨੇ, ਮੈਨੂੰ ਪਹਿਲਾਂ ਪੁੱਛ ਲੈਣਗੀਆਂ, ਭਾਈ ਸਾਡੇ ਵਾਲੇ 'ਚ ਕਾਣ ਤਾਂ ਨਹੀਂ ਹੈਗਾ, ਮੈਨੂੰ ਦੇਖ ਕੇ ਦੱਸ ਦੇ। ਮੈਂ ਉਹ ਜਦੋਂ ਦੇਖਦੀ ਹਾਂ ਕਈ ਵਾਰ ਜੇ ਕਾਣ ਹੁੰਦਾ, ਮੈਂ ਕਹਿੰਦੀ ਭਾਈ ਕਾਣ ਆਪਦਾ ਤੁਸੀਂ ਦੇਖ ਲਓ, ਜੇ ਤਾਂ ਸਟਿਚ ਕਰਾਉਣਾ ਤਾਂ ਠੀਕ ਹੈ, ਜੇ ਨਹੀਂ ਕਰਾਉਣਾ ਹਨਾ ਤਾਂ ਉਹ ਅਗਲਾ ਐਂ ਕਹਿੰਦਾ ਵੀ ਹੁਣ ਟੇਢਾ ਵਿੰਗਾ ਜਾਊਗਾ, ਮੋੜ ਕੇ ਲੈ ਜਾਂਦੀਆਂ ਨੇ।
ਹੂੰ
ਤਾਂ ਕਰਕੇ ਕਾਣ ਵਾਲਾ ਕੋਈ ਸੂਟ ਖੜਦਾ ਨਹੀਂ ਨਾ।
ਇਹ 'ਚ ਇਹ 'ਚ ਦੇਖੀ ਹੈਗਾ
ਇਹ 'ਚ ਤਾਂ ਜਮੀ ਵੀ ਨਹੀਂ ਹੈਗਾ ਨਾ, ਇਹ ਤਾਂ ਸਿੱਧਾ ਹੈਗਾ ਜਮਾ।
ਹੈ ਨੀ ਗਾ, ਇਹਦਾ ਵਧੀਆ ਕੱਟਿਆ ਹੋਇਆ।
ਹੂੰ, ਇਹਦੀ ਕਟਿੰਗ ਵਧੀਆ ਹੈ।
ਤੇ ਤੁਸੀਂ
ਇਸ ਤੇ ਕਾਣ ਹੈ ਨਹੀਂ।
ਵੀਡੀਓ ਦੇਖੀ ਵੀ ਇਸ ਤਰੀਕੇ ਨਾਲ ਆਪਾਂ ਕਾਣ ਪਤਾ ਕਰ ਸਕਦੇ ਹਾਂ ਤੇ ਜੋ ਤਰੀਕਾ ਦੱਸਿਆ ਉਸ ਤਰੀਕੇ ਨਾਲ ਆਪਾਂ ਕਾਣ ਕੱਢ ਸਕਦੇ ਹਾਂ। ਜੇਕਰ ਸੂਟ ਜੋ ਆਪਾਂ ਨਵਾਂ ਲਿਆਂਦਾ ਉਹਦੇ ਕੱਟਣ ਦੇ ਵਿੱਚ ਕਾਣ ਪਿਆ ਹੋਇਆ ਤੇ ਸੂਟ ਦੇ ਵਿੱਚ ਕਾਣ ਹੋਵੇ, ਉਹ ਵੀ ਅਮਨ ਨੇ ਤੁਹਾਨੂੰ ਦੱਸਿਆ ਵੀ ਕਿਵੇਂ ਆਪਾਂ ਚੈੱਕ ਕਰ ਸਕਦੇ ਹਾਂ। ਤੇ ਜੇਕਰ ਆਪਾਂ ਨੂੰ ਜਿਵੇਂ ਸੂਟ ਆਉਂਦਾ ਉਹਦੇ ਡਿਜ਼ਾਈਨ ਦੇ ਵਿੱਚ ਕਾਣ ਹੁੰਦਾ ਹਨਾ, ਉਹ ਆਪਣੇ ਕੋਲ ਕੋਈ ਆਊਗਾ, ਉਹ ਆਪਾਂ ਉਦੋਂ ਵੀਡੀਓ ਬਣਾਵਾਂਗੇ ਵੀ ਉਹਨੂੰ ਆਪਾਂ ਕਿਸ ਤਰੀਕੇ ਨਾਲ ਕੱਢ ਸਕਦੇ ਹਾਂ। ਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।